ਅੱਜ ਗੱਲ ਕਰਦੇ ਆਂ ਫਸਲ ਅਗੇਤੀ ਤੇ ਪਛੇਤੀ ਦੀ। ਆਹ ਕਣਕ ਨੇ ਬੱਲੀਆਂ ਕੱਢ ਚੁੱਕੀ ਆ, ਅੱਧਾ ਦਾਣਾ ਇਹਦਾ ਠੰਡ ਠੰਡ 'ਚ ਬਣ ਬਣ ਜਾਣਾ, ਠੀਕ ਆ ਨਾ? ਜਿਹੜੀ ਕਣਕ ਪਛੇਤੀ ਆ, ਉਹਨੇ ਹਲੇ ਬੱਲੀ ਕੱਢਣੀ ਆ ਤੇ ਕਦੋਂ ਜਾ ਕੇ ਉਹਦਾ ਦਾਣਾ ਬਣਨਾ? ਉਦੋਂ ਚ ਟੈਂਪਰੇਚਰ ਚੇਂਜ ਹੋ ਜਾਣੀ ਆ, ਗਰਮੀ ਪੈਣ ਲੱਗ ਜਾਣੀ ਆ, ਠੀਕ ਆ ਨਾ? ਤੇ ਉਹਦਾ ਝਾੜ ਘਟੂ ਕਿ ਇਹਦਾ ਝਾੜ ਘਟੂ ਅਗੇਤੀ ਦਾ? ਹਾਂ, ਮੰਨਿਆ ਵੀ ਕਈ ਵਾਰੀ ਅਗੇਤੀ ਫਸਲ ਝਾੜ ਘਟਾ ਜਾਂਦੀ ਆ, ਪਰ ਅਗੇਤੀ ਫਸਲ ਵਰਗੀ ਰੀਸ ਹੈ ਨਹੀਂ। ਜਿਹਦੇ ਆਲੂ ਅਗੇਤੇ ਨੇ, ਉਹਦੀ ਮੱਕੀ ਅਗੇਤੀ ਆ, ਉਹਦਾ ਝੋਨਾ ਅਗੇਤਾ ਵਾ। ਜਿਹਦੇ ਆਲੂ ਪਛੇਤੇ ਨੇ, ਠੀਕ ਆ ਨਾ, ਉਹਦੀ ਮੱਕੀ ਪਛੇਤੀ ਆ, ਮੁੜ ਕੇ ਮੀਂਹ ਪੈਣੇ ਆ, ਕੱਦੂ ਨਹੀਂ ਹੋਣਾ, ਅੱਗ ਨਹੀਂ ਲੱਗਦੀ, ਸਮੱਸਿਆ ਆਉਂਦੀ ਆ, ਫਿਰ ਗਾ ਝੋਨਾ ਲੇਟ। ਅਗੇਤੀ ਫਸਲ ਵੀਰੋ ਵਧੀਆ ਹੁੰਦੀ ਆ, ਕੁਆਂਟਲ ਘੱਟ ਨਿਕਲਿਆ ਵੀ ਤਾਂ ਵੀ ਕੋਈ ਚੱਕਰ ਨਹੀਂ। ਪਰ ਹੁਣ ਕਣਕ ਦੀ ਕਰਦੇ ਆ ਗੱਲ। ਇਹ ਕਣਕ ਨੇ ਠੰਡ ਠੰਡ ਦੇ ਵਿੱਚ ਆਪਦਾ ਰੂਪ ਆ ਜਿਹੜਾ ਦਿਖਾ ਚੁੱਕੀ ਆ। ਹੁਣ ਠੰਡ ਠੰਡ ਦੇ ਵਿੱਚ ਇਹਨੇ ਮਤਲਬ ਦੋਧਾ ਬਣ ਜਾਣਾ, ਦਾਣਾ ਅੱਧਾ ਬਣ ਜਾਣਾ। ਜਾਨੂੰ ਗਰਮੀ ਪੈਣ ਲੱਗਣੀ ਆ, ਜਾਨੂੰ ਇਹਨੇ ਪਕਾ ਤੇ ਚਲੀ ਜਾਣਾ। ਤੇ ਪਛੇਤੀ ਫਸਲ ਨੇ ਪੱਕਣਾ ਹੀ ਗਰਮੀ 'ਚ, ਉਹ ਝਾੜ ਘਟਾਊ ਕਿ ਇਹ ਝਾੜ ਘਟਾਊ? ਫਸਲ ਕੋਈ ਵੀ ਆ, ਟਾਈਮ ਦੀ ਆ ਬਾਈ, ਟਾਈਮ। ਅਗੇਤੀ ਤੇ ਪਛੇਤੀ, ਹੁਣ ਅਗੇਤੀ ਆ ਇਹ, ਪਛੇਤੀ ਨੇ ਵੀ ਨਾਲ ਹੀ ਪੱਕ ਜਾਣਾ। ਉਹਦੇ ਜਿਹੜੇ ਦਿਨ ਆ ਉਹ ਕਿੱਥੇ ਗਏ? ਵੀਹ ਦਿਨ ਦਾ ਫਰਕ ਆ ਇਹਦਾ ਤੇ ਉਹਦਾ। ਵੀਹ ਦਿਨ ਦੇ ਵਿੱਚ ਉਹ ਇਹਨਾਂ ਨੇ ਪੱਕਣਾ ਵਿਸਾਖੀ ਨੂੰ, ਟਾਈਮ ਇੱਕੋ ਤੇ ਆ। ਫਿਰ ਕਹਿ ਦਿੰਦੇ ਆ ਨਹੀਂ ਜੀ ਐ ਜਿਉਂ ਆ। ਬੀਆਂ ਵਾਲਿਆਂ ਨੂੰ ਤਾਂ ਬੀ ਵੇਚੀ ਜਾਣੇ ਅਗੇਤਾ ਪਛੇਤਾ ਕਹਿ ਕੇ, ਪਰ ਆਪ ਵੀ ਸੋਚੋ ਥੋੜਾ ਜਿਹਾ ਕੁਛ, ਕਿਉਂਕਿ ਇਹਨੇ ਪੱਕਣਾ ਵੀਹ ਦਿਨ ਬਾਅਦ, ਨਿਸਰਨਾ ਸੌਰੀ, ਬੱਲੀ ਕੱਢਣੀ ਵੀਹ ਦਿਨ ਬਾਅਦ, ਇਹ ਕੱਢ ਚੁੱਕੀ ਆ, ਠੀਕ ਆ ਨਾ? ਤੇ ਪੱਕ ਇਹਨਾਂ ਨੇ ਇੱਕੋ ਟਾਈਮ 'ਚ ਜਾਣਾ, ਫਿਰ ਝਾੜ ਦਾ ਬਈ ਕਿਵੇਂ ਪਛੇਤੀ ਵੱਧ ਦੇ ਦੂ, ਇਹ ਦੱਸੋ ਮੈਨੂੰ। ਕੁਦਰਤੀ ਟਾਈਮ ਹੁੰਦਾ, ਪਿੱਛੋਂ ਠੰਡ ਪੈਣ ਲੱਗ ਜੇ, ਅਪ੍ਰੈਲ 'ਚ ਵੀ ਠੰਡ ਪੈ ਜਾਂਦੀ ਆ, ਫਿਰ ਝਾੜ ਵਧਾ ਜਾਂਦੀਆਂ ਕਣਕਾਂ ਸਾਰੀਆਂ ਹੀ। ਇਹ ਫਿਲਹਾਲ ਤਾਂ ਅਗੇਤੀ ਫਸਲ ਵਾਰਾ ਖਾਂਦੀ ਆ। ਟਾਈਮ ਨਾਲ ਖੇਤ ਵਿਹਲਾ ਅਗਲੇ ਦਾ, ਗਾਂਹ ਠੇਕੇ ਵਾਲੇ ਨੂੰ ਦੇਣੀ ਆ ਤਾਂ ਟਾਈਮ ਨਾਲ ਵਿਹਲਾ, ਠੀਕ ਆ ਨਾ? ਹੁਣ ਜਿਹੜੇ ਆਲੂ ਹੁਣ ਪੱਟਣੇ ਆ, ਜਿਨ੍ਹਾਂ ਨੇ ਪਟਾਈ ਅੱਜ ਤੋਂ ਦਸ ਦਿਨ ਬਾਅਦ ਕਰਨੀ, ਉਹਦੀ ਮੱਕੀ ਲੇਟ ਆ, ਉਹਨੇ ਕਦੋਂ ਵਿਹਲੀ ਕਰਕੇ ਦਊ ਮੂਹਰਲੇ ਬੰਦੇ ਨੂੰ? ਤੇ ਉਹ ਰੋਂਦਾ ਵਾ ਫਿਰ, ਪੰਦਰਾਂ ਜੂਨ ਤੋਂ ਪਹਿਲਾਂ ਵਿਹਲੀ ਨਹੀਂ ਹੁੰਦੀ, ਜਾ ਕੇ ਅਪ੍ਰੈਲ, ਜੂਨ, ਮਈ 'ਚ ਜਾ ਕੇ ਵਿਹਲੀ ਹੁੰਦੀ ਆ। ਕੀ ਕਰੂਗਾ ਬੰਦਾ ਉੱਥੇ?